ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਦੇ ਸਾਰੇ ਕੰਮ ਧੰਦੇ ਖਤਮ ਕਰਕੇ ਤੇ ਜੀ ਟਾਈਮ ਹੋ ਗਿਆ ਸੀ ਰੋਟੀ ਪਾਣੀ ਦਾ, ਤੇ ਆਪਾਂ ਸੋਚਿਆ ਚਲੋ ਹੁਣ ਬਣਾਉਣੇ ਆ ਕੋਈ ਸਬਜ਼ੀ। ਤੇ ਫਰਿੱਜ ਵਿੱਚੋਂ ਆਪਾਂ ਨੂੰ ਮਿਲੇ ਮਟਰ, ਤੇ ਆਪਾਂ ਸੋਚਿਆ ਮਟਰ ਆਲੂ ਹੀ ਬਣਾਉਣੇ ਹੈਗੇ। ਤੇ ਮਟਰ ਆਲੂ ਸਭ ਬਣਾਉਂਦੇ ਨੇ ਤੇ ਬਹੁਤ ਤਰ੍ਹਾਂ ਨਾਲ ਬਣਾਏ ਹੋਣਗੇ, ਪਰ ਇੱਕ ਵਾਰੀ ਤੁਸੀਂ ਇਹ ਤਰੀਕਾ ਵੀ ਅਪਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣਦੇ ਹੈਗੇ। ਇਹਦੇ ਲਈ ਜੀ ਆਪਾਂ ਚਾਰ ਪੰਜ ਆਲੂਆਂ ਨੂੰ ਛਿੱਲ ਲਿਆ ਤੇ ਉਹਨਾਂ ਨੂੰ ਕੱਟ ਲਿਆ, ਫਿਰ ਚੰਗੀ ਤਰ੍ਹਾਂ ਧੋ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ, ਨਮਕ, ਮਸਾਲਾ ਤੇ ਦੇਗੀ ਮਿਰਚ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਥੋੜ੍ਹਾ ਇਹਦੇ ਵਿੱਚ ਤੁਸੀਂ ਸਾਰਾ ਸਮਾਨ ਪਾ ਲਿਓ। ਫਿਰ ਇਹਦੇ ਵਿੱਚ ਆਪਾਂ ਜੀ ਪਾਈ ਤਿੰਨ ਚਾਰ ਚਮਚ ਦਹੀਂ ਦੇ, ਤੇ ਜਿਹੜਾ ਇਹ ਦਹੀਂ ਤੁਸੀਂ ਪਾਓਗੇ ਉਹ ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਇਹਨੂੰ ਹੌਲੀ ਹੌਲੀ ਕਰ ਲੈਣਾ ਮਿਕਸ। ਫਿਰ ਤੁਹਾਡੇ ਕੋਲੇ ਘਰ ਵਿੱਚ ਭੁੱਜਿਆ ਹੋਇਆ ਜੀਰਾ ਪਿਆ ਹੀ ਹੋਊਗਾ, ਤੇ ਅੱਧਾ ਚਮਚ ਤੁਸੀਂ ਉਹਦਾ ਪਾਊਡਰ ਇਹਦੇ ਵਿੱਚ ਜ਼ਰੂਰ ਪਾਇਓ, ਤੇ ਜੇ ਨਾ ਹੋਇਆ ਤਾਂ ਭੁੰਨ ਲਿਓ, ਕਿਉਂਕਿ ਉਹਦਾ ਟੇਸਟ ਹੈ ਜਿਹੜਾ ਬੜਾ ਵਧੀਆ ਆਉਂਦਾ ਹੈਗਾ। ਫਿਰ ਇਹਨੂੰ ਪਾ ਕੇ ਜੀ ਆਪਾਂ ਕੀਤਾ ਫਿਰ ਮਿਕਸ, ਤੇ ਆਪਾਂ ਇਹਨੂੰ ਢੱਕ ਕੇ ਪੰਜ ਮਿੰਟਾਂ ਦੇ ਲਈ ਇੱਕ ਸਾਈਡ ਤੇ ਰੱਖ ਦਾਂਗੇ ਤੇ ਸਬਜ਼ੀ ਬਣਾਉਣ ਦੇ ਲਈ ਆਪਾਂ ਦੂਸਰਾ ਸਮਾਨ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਛੇਤੀ ਵਿੱਚ ਇਹ ਸਬਜ਼ੀ ਬਣਦੀ ਹੈਗੀ। ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਜੀ ਆਪਾਂ ਕੱਟੇ ਦੋ ਤਿੰਨ ਪਿਆਜ਼, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ, ਉਸ ਤਰੀਕੇ ਦੇ ਤੁਸੀਂ ਕੱਟ ਲੈਣੇ ਹੈਗੇ। ਉਸ ਤੋਂ ਬਾਅਦ ਜੀ ਆਪਾਂ ਇੱਕ ਕੁੱਕਰ ਵਿੱਚ ਲਿਆ ਇੱਕ ਕੜਛੀ ਤੇਲ। ਇਹ ਕੜਛੀ ਜਿਹੜੀ ਆਪਣੀ ਛੋਟੀ ਹੈ, ਜੇ ਵੱਡੀ ਕੜਛੀ ਹੋਈ ਤੁਸੀਂ ਅੱਧੀ ਲੈ ਲਿਓ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ, ਦਾਲਚੀਨੀ, ਤੇਜ ਪੱਤਾ, ਵੱਡੀ ਇਲਾਇਚੀ, ਜੋ ਤੁਹਾਨੂੰ ਪਸੰਦ ਹੋਵੇ। ਜੇ ਤੁਹਾਡੇ ਕੋਲ ਸੁੱਕੀਆਂ ਲਾਲ ਮਿਰਚਾਂ ਹੋਣ ਤਾਂ ਤੁਸੀਂ ਦੋ ਵੀ ਪਾ ਦਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਦਰਦਰਾ ਪੀਸਿਆ ਅਦਰਕ ਤੇ ਲਸਣ ਪਾ ਦਾਂਗੇ। ਇਹਨੂੰ ਹਲਕਾ ਜਿਹਾ ਭੁੰਨ ਲਾਂਗੇ, ਜਿਵੇਂ ਹੀ ਇਹਦੀ ਕਲਰ ਚੇਂਜ ਹੋ ਜਾਊਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਿਆਜ਼ ਤੇ ਚਾਰ ਪੰਜ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾ ਕੇ ਇਹਨੂੰ ਮਿਕਸ ਕਰ ਦਾਂਗੇ ਤੇ ਹੌਲੀ ਹੌਲੀ ਪਕਾਵਾਂਗੇ। ਗੈਸ ਦੀ ਫਲੇਮ ਹੈ ਜਿਹੜੀ ਹੌਲੀ ਰੱਖਿਓ। ਇਹਨਾਂ ਦਾ ਕਲਰ ਹੋ ਜਾਊਗਾ ਜੀ ਚੇਂਜ, ਪਰ ਇਹਨੂੰ ਤੁਸੀਂ ਜ਼ਿਆਦਾ ਨਹੀਂ ਭੁੰਨਣਾ। ਇਸੇ ਤਰੀਕੇ ਨਾਲ ਜਦੋਂ ਥੋੜ੍ਹਾ ਜਿਹਾ ਪੱਕ ਗਿਆ, ਫਿਰ ਇਹਦੇ ਵਿੱਚ ਤੁਸੀਂ ਨਮਕ, ਮਿਰਚ, ਮਸਾਲਾ, ਹਲਦੀ, ਸਾਰੀਆਂ ਚੀਜ਼ਾਂ ਆਪਦੇ ਟੇਸਟ ਦੇ ਅਨੁਸਾਰ ਪਾਇਓ। ਇਹਦੇ ਵਿੱਚ ਹੁਣ ਆਪਾਂ ਸਿੰਪਲ ਮਿਰਚ ਪਾਈ ਹੈ, ਕਿਉਂਕਿ ਜਿਹੜੀ ਕਲਰ ਵਾਲੀ ਮਿਰਚ ਸੀ ਉਹ ਆਪਾਂ ਪਹਿਲਾਂ ਹੀ ਆਲੂਆਂ ਵਿੱਚ ਪਾਤੀ ਸੀ। ਤੇ ਨਮਕ ਮਿਰਚ ਤੁਸੀਂ ਦੇਖ ਕੇ ਪਾਇਓ, ਕਿਉਂਕਿ ਪਹਿਲਾਂ ਵੀ ਤੁਸੀਂ ਆਲੂਆਂ ਦੇ ਵਿੱਚ ਆਪਾਂ ਪਾਇਆ ਹੋਇਆ ਹੈਗਾ।
ਉਸ ਤੋਂ ਬਾਅਦ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਟਮਾਟਰਾਂ ਦੀ ਪਿਉਰੀ, ਉਹ ਤੁਸੀਂ ਜ਼ਰੂਰ ਪਾਉਣੀ ਹੈਗੀ। ਤੇ ਫਿਰ ਇਹਨੂੰ ਕਰਾਂਗੇ ਮਿਕਸ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਇੱਥੇ ਜੇ ਤੁਸੀਂ ਕੁੱਕਰ ਨੂੰ ਢੱਕਣਾ ਵੀ ਪਿਆ ਇੱਕ ਦੋ ਮਿੰਟ ਲਈ ਤਾਂ ਢੱਕ ਦਿਓ, ਤਾਂ ਕਿ ਇਹਦਾ ਪਾਣੀ ਵਗੈਰਾ ਜਿਹੜਾ ਬਿਲਕੁਲ ਸੁੱਕ ਜੇ ਤੇ ਮਸਾਲਾ ਹੈਗਾ ਜਿਹੜਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜੇ। ਜਿਹੜਾ ਜੱਗ 'ਚ ਆਪਾਂ ਪਿਉਰੀ ਬਣਾਈ ਸੀ ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਦੇ ਵਿੱਚ ਹੀ ਪਾਤਾ ਤੇ ਫਿਰ ਇਹਨੂੰ ਆਪਾਂ ਢੱਕ ਦਾਂਗੇ ਇੱਕ ਦੋ ਮਿੰਟਾਂ ਲਈ। ਫਿਰ ਤੁਸੀਂ ਦੇਖਿਓ ਮਸਾਲਾ ਪੱਕ ਗਿਆ ਤੇ ਹਲਕਾ ਹਲਕਾ ਜਿਹਾ ਤੇਲ ਹੈ ਜਿਹੜਾ ਉਹ ਦਿਖਣ ਲੱਗ ਗਿਆ। ਆਪਾਂ ਜ਼ਿਆਦਾ ਤੇਲ ਇਹਦੇ ਵਿੱਚ ਪਾਇਆ ਹੀ ਨਹੀਂ ਸੀ ਵੀ ਇਹ ਉੱਪਰ ਆਊਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਮਿਕਸ ਕੀਤੇ ਹੋਏ ਆਪਣੇ ਆਲੂ। ਤੇ ਇਸੇ ਤਰੀਕੇ ਨਾਲ ਆਪਾਂ ਕੁੱਕਰ ਇੱਥੇ ਬੰਦ ਨਹੀਂ ਕਰਾਂਗੇ ਤੇ ਇਹਨਾਂ ਨੂੰ ਵੀ ਆਪਾਂ ਤਿੰਨ ਚਾਰ ਮਿੰਟ ਲਈ ਪਹਿਲਾਂ ਕੁੱਕਰ ਦੇ ਵਿੱਚ ਪਕਾਵਾਂਗੇ, ਤਾਂ ਕਿ ਇਹ ਜਿਹੜਾ ਪਾਣੀ ਵਗੈਰਾ ਇਹਦਾ ਬਿਲਕੁਲ ਸੁੱਕ ਜੇ ਤੇ ਜਿਹੜਾ ਇਹਦਾ ਵੀ ਰੰਗ ਚੇਂਜ ਹੋ ਜੇ, ਯਾਨੀ ਕਿ ਇਹ ਵੀ ਮਸਾਲੇ ਵਾਂਗੂ ਤਿਆਰ ਹੋ ਜਾਣ। ਫਿਰ ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ। ਆਪਾਂ ਜਿੰਨੇ ਜਿਹੜੇ ਮਟਰ ਹੈਗੇ ਆ ਜੀ ਉਹ ਸਟੋਰ ਕੀਤੇ ਹੋਏ ਮਟਰ ਹੈ, ਤੁਹਾਨੂੰ ਪਤਾ ਹੀ ਹੈ ਉਹ ਜ਼ਿਆਦਾ ਬਣੇ ਹੁੰਦੇ ਹੈਗੇ। ਤੇ ਜੇ ਤੁਹਾਡੇ ਕੋਲ ਸਿੰਪਲ ਮਟਰ ਹੋਣ ਜਿਹੜੇ ਆਪਾਂ ਕੱਢਣ ਕੱਢਣ ਵਾਲੇ ਹੁੰਦੇ ਹੈਗੇ ਤਾਂ ਉਹ ਮਟਰ ਤੁਸੀਂ ਇੱਥੇ ਨਾਲ ਹੀ ਪਾ ਸਕਦੇ ਹੋ, ਪਰ ਇਹ ਮਟਰ ਆਪਾਂ ਬਾਅਦ ਚ ਪਾਵਾਂਗੇ। ਤੇ ਦੇਖੋ ਜੀ ਇਹ ਵੀ ਆਪਣਾ ਤਿਆਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਇੱਥੇ ਇੱਕ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਪਾ ਦਾਂਗੇ ਪਾਣੀ। ਤੇ ਤੁਸੀਂ ਪਾਣੀ ਆਪਦੀ ਜ਼ਰੂਰਤ ਦੇ ਹਿਸਾਬ ਨਾਲ ਪਾਇਓ ਜਿੰਨੀ ਕਿ ਤੁਸੀਂ ਇਹਦੀ ਤਰੀ ਵਗੈਰਾ ਰੱਖਣੀ ਹੋਵੇ। ਤਾਂ ਉਸ ਤੋਂ ਬਾਅਦ ਜੀ ਇਹਨੂੰ ਕੁੱਕਰ ਨੂੰ ਆਪਾਂ ਕਰ ਦਾਂਗੇ ਬੰਦ ਤੇ ਇਹਦੀਆਂ ਆਪਾਂ ਦੋ ਵਿਸਲਾਂ ਲਗਾਵਾਂਗੇ, ਕਿਉਂਕਿ ਇਹ ਆਲੂ ਬਣ ਕੇ ਇੱਥੇ ਤਿਆਰ ਹੋ ਜਾਣਗੇ। ਪਰ ਜੇ ਮਟਰ ਆਪਣੇ ਦੂਸਰੇ ਹੋਣਗੇ ਸਾਦੇ ਤਾਂ ਤੁਸੀਂ ਉਹ ਵੀ ਵਿੱਚ ਹੀ ਪਾ ਦੇਣੇ, ਨਾਲ ਹੀ ਸਬਜ਼ੀ ਇੱਕਦਮ ਬਣ ਜੂਗੀ। ਦੇਖੋ ਆਲੂ ਤਿਆਰ ਹੋ ਗਏ ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਆਪਣੇ ਮਟਰ। ਤੇ ਉਹਨੂੰ ਚਾਹੇ ਤੁਸੀਂ ਕੁੱਕਰ ਵਿੱਚ ਐਸੇ ਤਰੀਕੇ ਨਾਲ ਹੀ ਪਕਾ ਲਿਓ ਕਿਉਂਕਿ ਉਹ ਛੇਤੀ ਬਣਦੇ ਆ, ਤੇ ਚਾਹੇ ਤੁਸੀਂ ਇੱਕ ਵਿਸਲ ਇਹਦੀ ਹੋਰ ਲਗਾ ਕੇ ਤੇ ਨਾਲ ਦੀ ਨਾਲ ਤੁਸੀਂ ਕੁੱਕਰ ਨੂੰ ਖੋਲ੍ਹ ਲਿਓ। ਤੇ ਆਪਾਂ ਇਹਨੂੰ ਕੀਤਾ ਜੀ ਬੰਦ ਤੇ ਆਪਾਂ ਇੱਕ ਵਿਸਲ ਲਗਾ ਲਈ ਕਿਉਂਕਿ ਮੇਰੇ ਕੋਲ ਜ਼ਿਆਦਾ ਸਮਾਂ ਨਹੀਂ ਸੀ। ਤੇ ਤੁਸੀਂ ਇਹਨੂੰ ਵੈਸੇ ਵੀ ਪਕਾ ਸਕਦੇ ਹੋ, ਦੋ ਚਾਰ ਮਿੰਟਾਂ 'ਚ ਹੀ ਇਹ ਤਿਆਰ ਹੋ ਜਾਣਗੇ। ਤੇ ਆਪਾਂ ਜਦੋਂ ਕੁੱਕਰ ਖੋਲ੍ਹਿਆ ਜੀ, ਦੇਖੋ ਸਬਜ਼ੀ ਹੋ ਗਈ ਤਿਆਰ। ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕੱਟਿਆ ਹੋਇਆ ਹਰਾ ਧਨੀਆ। ਤੇ ਜੇ ਤੁਹਾਡੇ ਕੋਲੇ ਮੇਥੀ ਹੋਈ ਤਾਂ ਤੁਸੀਂ ਉਹ ਵਿੱਚ ਪਾ ਦਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਤੇ ਬਹੁਤ ਜਲਦੀ ਵਿੱਚ, ਕਿਉਂਕਿ ਕੁੱਕਰ ਵਿੱਚ ਸਬਜ਼ੀ ਵੈਸੇ ਵੀ ਦੂਜੀਆਂ ਸਬਜ਼ੀਆਂ ਨਾਲੋਂ ਜਲਦੀ ਬਣਦੀ ਹੈ। ਸਬਜ਼ੀ ਦਾ ਕਲਰ ਵਗੈਰਾ ਬਹੁਤ ਜ਼ਿਆਦਾ ਸੋਹਣਾ ਆਇਆ ਤੇ ਬਹੁਤ ਹੀ ਵਧੀਆ ਬਣ ਕੇ ਇਹ ਤਿਆਰ ਹੋ ਗਈ। ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।